ਅਕਾਲੀ ਦਲ ਜ਼ਿਲ੍ਹਾ ਰੋਪੜ ਦੀ ਜੋ ਡਾਕਟਰ ਅੰਬੇਦਕਰ ਦੀ ਬੇਇੱਜ਼ਤੀ ਕਰੀ ਹੈ ਇਸ ਬੰਦੇ ਨੇ, ਉਹਦਾ ਸਿਰ ਹਥੌੜੇ ਨਾਲ ਸਿਰ ਭੰਨਿਆ। ਸਰਕਾਰ ਦੇ ਵਿੱਚ ਸਾਜ਼ਿਸ਼ ਹੈ, ਇਹਦੇ ਵਿੱਚ ਸਾਨੂੰ ਲੋਕਾਂ ਨੂੰ ਲੜਾਇਆ ਜਾ ਰਿਹਾ ਹੈ। ਸਾਰੇ ਪੰਜਾਬ 'ਚ ਉਹਨੇ ਅੱਗ ਲਾਤੀ ਇਸ ਬੰਦੇ ਨੇ, ਜਿਹਨੇ ਸੰਵਿਧਾਨ ਬਣਾਇਆ, ਸੰਵਿਧਾਨ ਮੰਨਿਆ। ਹੁਣ ਤੱਕ ਡਾਕਟਰ ਅੰਬੇਦਕਰ ਨੂੰ ਜਿਹੜਾ ਦਲਿਤ ਸਮਾਜ ਹੈ, ਉਹਨੂੰ ਇੱਕ ਗੁਰੂ ਦੀ ਤਰ੍ਹਾਂ ਮੰਨਦਾ ਹੈ, ਉਹਨੂੰ ਬਾਪ ਮੰਨਦੇ ਸੀ। ਇਸ ਵਾਸਤੇ ਇਹ ਚਾਹੁੰਦੀ ਹੈ ਸਰਕਾਰ ਬੀਜੇਪੀ ਕਿ ਹੌਲੀ ਹੌਲੀ ਸੰਵਿਧਾਨ ਨੂੰ ਖਤਮ ਕੀਤਾ ਜਾਵੇ, ਹੌਲੀ ਹੌਲੀ ਦਲਿਤਾਂ ਨੂੰ ਦਬਾਇਆ ਜਾਏ। ਇਹ ਇਹਦਾ ਪ੍ਰੋਗਰਾਮ ਹੈ ਬੀਜੇਪੀ ਵਾਲਿਆਂ ਦਾ। ਇਹ ਸਾਰਾ ਪੰਜਾਬ ਸਰਕਾਰ ਦੇ ਵਿੱਚ ਜੋ ਮਾਹੌਲ ਖਤਮ ਹੋਇਆ ਹੈ, ਖਰਾਬ ਹੋਇਆ ਹੈ, ਇਹ ਸਿਆਸੀ ਬੰਦਿਆਂ ਨੇ ਇਹਦਾ ਰੰਗ ਬਦਲਿਆ ਤਾਂ ਕਿ ਲੋਕਾਂ ਦਾ ਜਿਹੜਾ ਦਿਮਾਗ ਆ ਉੱਧਰ ਹੋ ਜਾਵੇ। ਇਸ ਵਾਸਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਬੰਦੇ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ, ਇਹਨੂੰ ਇੰਨੀ ਸਜ਼ਾ ਹੋਣੀ ਚਾਹੀਦੀ ਕਿ ਇਹ ਬਾਹਰ ਨਾ ਆਉਣਾ ਚਾਹੀਦਾ। ਧੰਨਵਾਦ ਤੁਹਾਡਾ।
ਇਸ ਤਰ੍ਹਾਂ ਜੀ, ਜਿਹੜੀ ਗਣਤੰਤਰ ਦਿਵਸ ਤੇ ਸ੍ਰੀ ਅੰਮ੍ਰਿਤਸਰ, ਜਿੱਥੇ ਜਿਹਨੂੰ ਕਹਿੰਦੇ ਆ ਸ਼ਾਂਤੀ ਦਾ ਘਰ, ਜਿਹਦੇ ਚਾਰੇ ਦਰਵਾਜ਼ੇ ਸਭ ਧਰਮਾਂ, ਸਭ ਇਨਸਾਨਾਂ ਲਈ ਖੁੱਲ੍ਹੇ ਆ, ਉਸ ਸ਼ਹਿਰ ਦੇ ਵਿੱਚ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਜਿਹੜਾ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਖਿਲਾਫ ਇਹ ਸ਼ਬਦ ਕਹੇ ਵੀ ਕਿਆ ਅੰਬੇਦਕਰ ਅੰਬੇਦਕਰ ਲਾਈ ਆ, ਇੰਨੀ ਵਾਰੀ ਜੇ ਭਗਵਾਨ ਦਾ ਨਾਮ ਲੈਂਦੇ ਤਾਂ ਸਵਰਗ, ਸੱਤ ਜਨਮ ਸਵਰਗ ਮਿਲਦਾ। ਇਹ ਸਾਨੂੰ ਲੱਗਦਾ ਉਸੇ ਕੜੀ 'ਚ ਉਹਨੂੰ ਹਲਕਾ ਪਾਉਣ ਵਾਸਤੇ, ਕਿਉਂਕਿ ਸਾਡੇ ਜਿਹੜੇ ਜਿੱਥੇ ਦਲਿਤ ਸਮਾਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਜਾਨ ਨਾਲੋਂ ਵੱਧ ਪਿਆਰ ਕਰਦਾ ਹੈ, ਉੱਥੇ ਜਿਹੜੇ ਵਧੀਆ ਲੋਕ ਇਨਸਾਨੀਅਤ ਪੱਖੀ ਭਾਰਤ ਦੀ 50% ਆਬਾਦੀ ਔਰਤਾਂ, ਜਿਨ੍ਹਾਂ ਨੂੰ ਬਰੋਬਰ ਦੇ ਅਧਿਕਾਰ ਲੈ ਕੇ ਦਿੱਤੇ, ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਆ। ਅਮਿਤ ਸ਼ਾਹ ਦੀ ਗੱਲ ਨੂੰ ਹਲਕਾ ਪਾਉਣ ਵਾਸਤੇ ਸਰਕਾਰਾਂ ਨੇ ਸਾਜ਼ਿਸ਼ ਰਚ ਕੇ ਉਸ ਮੁੰਡੇ ਤੇ ਘਟਨਾ ਜਿਹੜੀ ਆ ਇਹ ਘਟੀ। ਅਸੀਂ ਇਹਦੀ ਨਿੰਦਾ ਕਰਦੇ ਹਾਂ, ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹ ਸਾਨੂੰ ਸਹਿਯੋਗ ਦੇ ਰਹੇ ਆ।
ਕੀ ਲੱਗਦਾ ਬਈ?
ਮੈਂ ਤੁਹਾਨੂੰ ਦੱਸਿਆ ਨਾ, ਜਿਹੜਾ ਪਾਰਲੀਮੈਂਟ 'ਚ ਘਟਨਾ ਘਟੀ ਉਹਨੂੰ, ਕਿਉਂਕਿ ਪੂਰੇ ਭਾਰਤ ਦੇ ਜਿੱਥੇ ਦਲਿਤ ਲੋਕ ਇਸਦੇ ਖਿਲਾਫ ਤੇ ਪਾਰਲੀਮੈਂਟ 'ਚ ਸਾਡੇ ਬਹੁਤ ਹੀ ਸਨਮਾਨਯੋਗ ਸ਼ਖਸੀਅਤ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਖਿਲਾਫ ਦੇਸ਼ ਦਾ ਗ੍ਰਹਿ ਮੰਤਰੀ ਬੋਲਿਆ, ਉਹਦੇ ਖਿਲਾਫ ਜਿਹੜਾ ਲੋਕਾਂ ਦਾ ਰੋਸ ਤਾ, ਉਹਨੂੰ ਠੰਡਾ ਪਾਉਣ ਵਾਸਤੇ, ਉਹਨੂੰ ਕਨਵਰਟ ਕਰਨ ਵਾਸਤੇ ਇਹ ਸਾਜ਼ਿਸ਼ ਰਚੀ ਹੈ ਸਰਕਾਰ ਨੇ। ਇਹ ਉਹਦੇ ਨਾਲ ਕੜੀ ਜੁੜਦੀ ਹੈ ਜੀ ਇਹ।
ਬੰਦ ਦਾ ਸੱਦਾ, ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ 26 ਜਨਵਰੀ ਵਾਲੇ ਦਿਨ ਸਾਡੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਦਾ ਬੁੱਤ ਜਿਹੜਾ ਤੋੜਿਆ ਗਿਆ, ਉਸ ਸੰਬੰਧ ਦੇ ਵਿੱਚ ਅਸੀਂ ਬੰਦ ਦੀ ਕਾਲ ਕੀਤੀ ਸੀ। ਸਾਰੇ ਪੰਜਾਬ ਦੇ ਵਿੱਚ ਹੀ ਬੰਦ ਹੈ ਤਕਰੀਬਨ ਲਈ, ਤੇ ਰੋਪੜ ਸ਼ਹਿਰ ਦੇ ਵਿੱਚ ਵੀ ਵਾਲਮੀਕ ਸੰਗਠਨਾਂ ਵੱਲੋਂ, ਸਫਾਈ ਯੂਨੀਅਨ ਵੱਲੋਂ, ਸਾਡੇ ਜਿੰਨੇ ਵੀ ਤਿੰਨੇ ਚਾਰੇ ਮੁਹੱਲੇ ਉਹਨਾਂ ਦੇ ਵੱਲੋਂ ਸਾਰਿਆਂ ਦੀ ਬੰਦ ਦੀ ਕਾਲ ਇਹ ਕੀਤੀ ਗਈ ਸੀ, ਜਿਹੜਾ ਕਿ ਸਾਡੇ ਸ਼ਹਿਰ ਵਾਸੀਆਂ ਨੇ ਵੀ ਸਾਨੂੰ ਪੂਰਨ ਸਹਿਯੋਗ ਦਿੱਤਾ ਹੈ ਬੰਦ ਦਾ ਤਕਰੀਬਨ ਲਈ ਸਾਰਾ ਸ਼ਹਿਰ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਉਹਨੂੰ ਅਰੈਸਟ ਕਰਕੇ ਜਿੱਦਾਂ ਵੀ ਜੋ ਧਾਰਾ ਲਗਾਈਆਂ, ਉਹ ਹੀ ਠੀਕ ਆ, ਪਰ ਉਹਦੇ ਪਿੱਛੇ ਵੀ ਜਿਹੜੀ ਕੋਈ ਸੈਂਟਰ ਦੀ ਏਜੰਸੀ, ਉਹਨਾਂ ਦਾ ਕੋਈ ਨਾ ਕੋਈ ਹੱਥ ਹੈ ਇਹਦੇ ਵਿੱਚ। ਇਹਦਾ ਜਾਂਚ ਦਾ ਵਿਸ਼ਾ ਹੈ, ਜਿਹੜੇ ਹੁਣ ਪੰਜਾਬ ਪੁਲਿਸ ਦੀ ਆਪਣੀ ਜਿਹੜੀ ਹੋਰ ਏਜੰਸੀਆਂ ਉਹ ਜਾਂਚ ਕਰੂੰਗੀਆਂ।
ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਜੋ ਵੀ ਅੱਜ ਪੰਜਾਬ, ਦੇਸ਼ ਵਿਦੇਸ਼ ਦੇ ਵਿੱਚ ਜੋ ਇਹ ਹਰਕਤ ਪਤਾ ਲੱਗੀ, ਅੰਮ੍ਰਿਤਸਰ ਦੇ ਵਿੱਚ ਜੋ ਹੋਈ ਆ, ਉਹ ਵੀ 26 ਜਨਵਰੀ ਦੇ ਦਿਨ, ਜਿੱਦਣ ਕੇ ਦਿਨ ਸੰਵਿਧਾਨ ਲਿਖਿਆ ਗਿਆ ਸੀਗਾ ਸਾਡੇ ਰਹਿਬਰ ਬਾਬਾ ਸਾਹਿਬ ਜੀ ਵੱਲੋਂ, ਤੇ ਉਹ ਸੰਵਿਧਾਨ ਨੂੰ ਜਿਹੜੇ ਬੰਦੇ ਨੇ ਵੀ ਛੇੜਖਾਨੀ ਕੀਤੀ ਆ, ਅਸੀਂ ਉਹਨਾਂ ਦੇ ਪੂਰਾ ਹੀ ਪੂਰਾ ਨਿੰਦਣ ਯੋਗ ਕਰਦੇ ਆ ਕਿ ਉੱਥੇ ਦਾ ਜਿਹੜਾ ਪ੍ਰਸ਼ਾਸਨ ਸੀਗਾ, ਉਹ ਖਾਸੀ ਦੇਰ ਤੱਕ ਬੰਦਾ ਪਹਿਲਾਂ ਉਹਨੇ ਸੰਵਿਧਾਨ ਥੱਲੇ ਫੂਕਿਆ, ਅੱਗ ਲਾਈ ਆ, ਫਿਰ ਪੌੜੀ ਵੀ ਲਾਈ ਆ, ਤੇ ਉੱਥੇ ਤੱਕ ਕੋਈ ਵੀ ਉੱਥੇ ਪ੍ਰਸ਼ਾਸਨ ਜਾਂ ਕੋਈ ਵੀ ਸਾਰਾ ਸੁੱਤਾ ਹੀ ਪਿਆ ਸੀਗਾ। ਕਿਸੇ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਵੀ ਆਕੋ ਬਾਹਰ ਦੇ ਬੰਦਿਆਂ ਨੇ ਹੀ ਰੋਕਿਆ। ਤੇ ਜੋ ਵੀ ਸਾਨੂੰ ਅੱਜ ਸਾਡੇ ਰਜਿੰਦਰ ਪਾਲ ਬਿੰਦੀ ਜੀ ਵੱਲੋਂ ਬੰਦ ਦੀ ਕਾਲ ਆਈ ਆ, ਤੇ ਅਸੀਂ ਉਹਨਾਂ ਦਾ ਸਮਰਥਨ ਦੇ ਵਿੱਚ ਮੇਰੀ ਸਾਰੀ ਸਵੀਪਰ ਯੂਨੀਅਨ, ਠੀਕ ਹੈ ਜੀ, ਮੈਂ ਸਵੀਪਰ ਯੂਨੀਅਨ ਪ੍ਰਧਾਨ ਅਜੇ ਭੱਟੀ, ਮੇਰੀ ਯੂਨੀਅਨ ਜਿੰਨੀ ਵੀ ਆ, ਤੇ ਇਹਨਾਂ ਨੇ ਵੀ ਸਮਰਥਨ ਦਿੱਤਾ, ਤੇ ਅਸੀਂ ਉਹਨਾਂ ਦੇ ਸਮਰਥਨ ਦੇ ਵਿੱਚ ਆ। ਤੇ ਅਸੀਂ ਇਹੀ ਚਾਹੁੰਦੇ ਆ ਕਿ ਜੋ ਸਾਡੇ ਰਹਿਬਰ ਨੇ ਜੋ ਲਿਖਿਆ ਸੰਵਿਧਾਨ ਆ, ਉਹ ਸੰਵਿਧਾਨ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਕੱਲਾ ਕੋਈ ਸਾਡੇ ਵਾਸਤੇ ਨਹੀਂ ਲਿਖਿਆ, ਉਹ ਸਾਰਿਆਂ ਵਾਸਤੇ ਲਿਖਿਆ ਗਿਆ, ਠੀਕ ਹੈ। ਉਹ ਸੰਵਿਧਾਨ ਦੇ ਵਿੱਚ ਸਾਰਿਆਂ ਦਾ ਹੀ ਕੀਤਾ ਗਿਆ, ਬੈਨੀਫਿਟ ਦਿੱਤਾ ਗਿਆ, ਜੋ ਜੋ ਸਭ ਮਿਲਦਾ। ਕਿਸੇ ਨੂੰ ਕੋਈ ਵੀ ਇੱਕ ਪਾਸੇ ਦਾ ਵੱਧ ਨਹੀਂ ਦਿੱਤਾ, ਕਿਸੇ ਨੂੰ ਘੱਟ ਨਹੀਂ ਦਿੱਤਾ। ਇਹੀ ਆ ਕਿ ਜੋ ਸਾਨੂੰ ਚਾਹੀਦਾ ਕਿ ਅੱਜ ਦੇ ਦਿਨ ਸਾਰੇ ਸ਼ਹਿਰ ਵਾਸੀਆਂ ਨੂੰ ਚਾਹੀਦਾ ਕਿ ਸਾਡਾ ਸਹਿਯੋਗ ਦੇਣ। ਸਹਿਯੋਗ ਸਾਡਾ ਸ਼ਹਿਰ ਵਾਸੀ ਦੇ ਰਹੇ ਨੇ ਤੇ ਅਸੀਂ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਾਕੀ ਹੋਰ ਸਾਡੀ ਜਿੰਨੇ ਵੀ ਆਏ ਨੇ, ਰਿਕਸ਼ਾ ਯੂਨੀਅਨ ਹੋ ਗਏ ਜਾਂ ਬਾਕੀ ਹੋਰ ਜਿੰਨੇ ਵੀ ਹੈਗੇ ਆ, ਸਾਰਿਆਂ ਨੇ ਸਮਰਥਨ ਦਿੱਤਾ। ਸਾਰਾ ਕੁਝ ਹੀ ਸਾਡੇ ਹੱਕ ਦੇ ਵਿੱਚ ਬਣਦਾ ਤੇ ਅਸੀਂ ਇਹੀ ਚਾਹੁੰਦੇ ਆ ਕਿ ਇਸ ਬੰਦੇ ਨੂੰ ਇਹਨੇ ਜੋ ਵੀ ਹਰਕਤ ਕੀਤੀ ਆ, ਬਹੁਤ ਜ਼ਿਆਦਾ ਨਿੰਦਣਯੋਗ ਆ। ਅਸੀਂ ਚਾਹੁੰਦੇ ਆ ਕਿ ਇਸ ਬੰਦੇ ਨੂੰ ਬਣਦੀ, ਅਸੀਂ ਨਹੀਂ ਚਾਹੁੰਦੇ ਕਿ ਇਹਨੂੰ ਕੋਈ ਸਜ਼ਾ ਦਿੱਤੀ ਜਾਵੇ, ਅਸੀਂ ਚਾਹੁੰਦੇ ਆ ਕਿ ਇਹਨੂੰ ਬੰਦੇ ਨੂੰ ਬਣਦੀ ਫਾਂਸੀ ਦਿੱਤੀ ਜਾਵੇ। ਠੀਕ ਹੈ, ਜੇ ਸਰਕਾਰ ਕੁਝ ਨਹੀਂ ਕਰਦੀ, ਫਿਰ ਅਸੀਂ ਆਪਣਾ ਪ੍ਰੋਸੈਸ ਅੱਗੇ ਦਾ ਹੋਰ ਕਰਾਂਗੇ। ਫਿਰ ਅਸੀਂ ਇਹ ਪ੍ਰਸ਼ਾਸਨ ਨੂੰ ਚਾਹੁੰਦੇ ਆ ਕਿ ਜੋ ਬਣਦੀ ਹੈ ਪਰ ਕਾਰਵਾਈ ਕੀਤੀ ਜਾਵੇ। ਅਗਲਾ ਪ੍ਰੋਟੈਸਟ ਜੀ, ਦੇਖੋ, ਸਾਨੂੰ ਜੋ ਸਾਡਾ ਸਮਰਥਨ ਜਾਂ ਸਾਡੀ ਜਥੇਬੰਦੀਆਂ ਜੋ ਸਾਨੂੰ ਅਗਲਾ ਦੱਸਣਗੇ ਤੇ ਅਸੀਂ ਉਹਨਾਂ ਦੇ ਅੰਡਰ ਆਰਡਰ ਹੀ ਚੱਲਣਾ, ਉਹਨਾਂ ਦੀ ਰਿਮਾਈਂਡ ਦੇ ਵਿੱਚ ਚੱਲਣਾ। ਜਿੱਦਾਂ ਜਿੱਦਾਂ ਸਾਨੂੰ ਹੁਕਮ ਹੋਣਾ, ਅਸੀਂ ਪੂਰਾ ਸਮਰਥਨ ਕਰਨਾ। ਠੀਕ ਹੈ ਜੀ, ਅਸੀਂ ਇਹੀ ਚਾਹੁੰਦੇ ਹਾਂ ਕਿ ਜੋ ਸਾਨੂੰ ਅੱਗੇ ਹੋਰ ਇਹ ਵਿੱਚ ਕੋਈ ਨਾ ਗੱਲਬਾਤ ਹੋਈ ਤੇ ਅਸੀਂ ਫਿਰ ਇਹੀ ਚਾਹੁੰਦੇ ਅੱਗੇ ਦੀ ਜੋ ਸਾਨੂੰ ਕੋਲ ਆਏਗੀ, ਅਸੀਂ ਉਹ ਕਰਾਂਗੇ।